ਮਿੱਤਰ ਪਿਆਰਿਓ, ਪਹਿਲੀ ਵਾਰ ਕੰਗਨਾ ਰਨੌਤ ਇੰਨੇ ਵੱਡੇ ਕੇਸ ਦੇ ਵਿੱਚ ਫਸਦੀ ਦਿਖਾਈ ਦੇ ਰਹੀ ਹੈ। ਉਸ ਨੂੰ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ ਤੇ ਉਸ ਨੂੰ ਜੇਲ੍ਹ ਵੀ ਭੇਜਿਆ ਜਾ ਸਕਦਾ ਹੈ, ਕਿਉਂਕਿ ਕੇਸ ਹੀ ਇੰਨਾ ਜ਼ਿਆਦਾ ਵੱਡਾ ਹੈ। ਤੇ ਇਹ ਬਠਿੰਡੇ ਵਾਲਾ ਕੇਸ ਨਹੀਂ ਹੈ, ਇਹ ਕਿਤੇ ਹੋਰ ਵੱਡਾ ਕੇਸ ਕੰਗਨਾ ਰਨੌਤ ਤੇ ਕੀਤਾ ਗਿਆ। ਇਸ ਖਬਰ ਦੀ ਪੂਰੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਦਿੰਨੇ ਆ। ਇਸ ਵਕਤ ਤੱਕ ਦੀਆਂ ਚਾਰ ਖਬਰਾਂ ਤੇ ਆਪਾਂ ਗੱਲ ਕਰਨੀ ਹੈ। ਤੇ ਦੂਜੀ ਵੱਡੀ ਖਬਰ ਹੈ, ਇੱਕ ਕੇਂਦਰੀ ਮੰਤਰੀ ਨੇ ਬਹੁਤ ਵੱਡਾ ਬਿਆਨ ਦੇ ਦਿੱਤਾ ਹੈ ਤੇ ਉਸ ਬਿਆਨ ਦੇ ਉੱਪਰ ਵੀ ਬਹੁਤ ਵੱਡਾ ਰੌਲਾ ਜਿਹਾ ਪੈ ਗਿਆ। ਤੇ ਤੀਜੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਪੁਲਿਸ ਨੇ ਇੱਕ ਹੋਰ ਐਨਕਾਊਂਟਰ ਕੀਤਾ ਹੈ। ਕਿੱਥੇ, ਕਿਵੇਂ ਕੀਤਾ ਹੈ, ਉਹ ਵੀ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਤੇ ਚੌਥੀ ਵੱਡੀ ਖਬਰ ਹੈ, ਪੰਜਾਬ ਪੁਲਿਸ ਨੇ ਭਾਰੀ ਮਾਤਰਾ 'ਚ ਨਸ਼ਾ ਫੜਨ ਦਾ ਦਾਅਵਾ ਕੀਤਾ ਹੈ। ਉਹ ਵੀ ਖਬਰ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਹੁਣ ਪਹਿਲੀ ਤੋਂ ਸ਼ੁਰੂ ਕਰਦੇ ਹਾਂ, ਕੰਗਨਾ ਰਨੌਤ ਵਾਲੀ ਤੋਂ। ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਇਸ ਮੁੱਦੇ ਤੇ ਲਿਖਿਓ। ਕੰਗਨਾ ਰਨੌਤ ਦੇ ਉੱਪਰ ਦੇਸ਼ ਧਰੋਹ ਦਾ ਕੇਸ ਕੀਤਾ ਗਿਆ ਔਰ ਕੰਗਨਾ ਰਨੌਤ ਦੇ ਉੱਪਰ ਦੇਸ਼ ਧਰੋਹ ਦਾ ਕੇਸ ਚਲਾਉਣ ਦੀ ਇਜਾਜ਼ਤ ਅਦਾਲਤ ਨੇ ਦੇ ਦਿੱਤੀ ਹੈ। ਆਗਰਾ ਦੀ ਅਦਾਲਤ ਦੇ ਵਿੱਚ ਇੱਕ ਵਕੀਲਾਂ ਦੇ ਪ੍ਰਧਾਨ ਰਮਾ ਸ਼ੰਕਰ ਸ਼ਰਮਾ ਨੇ ਕੰਗਨਾ ਦੇ ਉੱਪਰ ਕੇਸ ਕੀਤਾ ਸੀ, ਇੱਕ ਰਿਵੀਜ਼ਨ ਪਟੀਸ਼ਨ ਪਾਈ ਸੀ, ਜਿਸ ਵਿੱਚ ਉਹਨੇ ਅਦਾਲਤ ਤੇ ਮੰਗ ਕੀਤੀ ਸੀ ਕਿ ਕੰਗਨਾ ਦੇ ਉੱਪਰ ਦੇਸ਼ ਧਰੋਹ ਦਾ ਬਹੁਤ ਵੱਡਾ ਮੁਕੱਦਮਾ ਚਲਾਇਆ ਜਾਣਾ ਚਾਹੀਦਾ ਹੈ। ਤੇ ਹੁਣ ਬੀਤੇ ਕੱਲ ਆਗਰਾ ਦੀ ਐਮਪੀ ਐਮਐਲਏ ਅਦਾਲਤ ਨੇ ਮਨਜ਼ੂਰੀ ਦੇ ਦਿੱਤੀ ਹੈ, ਕੇਸ ਨੂੰ ਸਵੀਕਾਰ ਕਰ ਲਿਆ ਔਰ ਹੁਣ ਕੰਗਨਾ ਦੇ ਉੱਪਰ ਦੇਸ਼ ਧਰੋਹ ਦੇ ਮੁਕੱਦਮੇ ਦੀ ਸੁਣਵਾਈ ਹੋਵੇਗੀ। ਉਹ ਬਹੁਤ ਵੱਡਾ ਮੁਕੱਦਮਾ ਹੈ। ਦੇਸ਼ ਧਰੋਹ ਦਾ ਕੇਸ ਤੁਸੀਂ ਸਾਰੇ ਜਾਣਦੇ ਹੋ ਕਿੰਨਾ ਵੱਡਾ ਹੈ ਔਰ ਕੰਗਨਾ ਉਸ ਮਾਮਲੇ 'ਚ ਕਸੂਤੀ ਫਸ ਸਕਦੀ ਹੈ। ਪਹਿਲਾਂ ਹੀ ਬਠਿੰਡਾ ਦੇ ਵਿੱਚ ਬੇਬੇ ਮਹਿੰਦਰ ਕੌਰ ਨੇ ਕੰਗਨਾ ਨੂੰ ਬੜਾ ਬੁਰਾ ਫਸਾਇਆ। ਪਿਛਲੇ ਦਿਨੀਂ ਉਹਨੂੰ ਬਠਿੰਡਾ ਦੀ ਅਦਾਲਤ ਦੇ ਵਿੱਚ ਆਉਣਾ ਪਿਆ, ਮਾਫੀਆਂ ਵੀ ਮੰਗ ਕੇ ਗਈ ਹੈ। ਤੇ ਕੰਗਨਾ ਦੀ ਜ਼ਬਾਨ ਨੇ ਕੰਗਨਾ ਨੂੰ ਹੁਣ ਹੋਰ ਵੀ ਵੱਧ ਦੇਸ਼ ਧਰੋਹ ਦੇ ਕੇਸ ਦੇ ਵਿੱਚ ਫਸਾ ਦਿੱਤਾ ਹੈ। ਉਹ ਕੇਸ ਕਿਉਂ ਕੀਤਾ ਗਿਆ? ਕਿਸਾਨ ਅੰਦੋਲਨ ਵੇਲੇ ਦਾ ਹੀ ਉਹ ਮਾਮਲਾ ਹੈ। ਕੰਗਨਾ ਹੁਣ ਜਿਹੜੇ ਬੰਦੇ ਦੀ ਜ਼ੁਬਾਨ ਕੰਟਰੋਲ 'ਚ ਨਾ ਹੋਵੇ ਤੇ ਉਹ ਇੰਨਾ ਜ਼ਿਆਦਾ ਨੁਕਸਾਨ ਕਰ ਦਿੰਦੀ ਹੈ ਕਿ ਕਈ ਵਾਰ ਉਹ ਬੜਾ ਕਸੂਤਾ ਫਸ ਜਾਂਦਾ ਹੈ, ਕਿਉਂਕਿ ਜ਼ੁਬਾਨ ਬਹੁਤ ਵੱਡੀ ਚੀਜ਼ ਹੈ। ਹੱਡੀ ਤਾਂ ਇਹਦੇ 'ਚ ਇੱਕ ਨਹੀਂ ਹੁੰਦੀ, ਪਰ ਇਹ ਸਾਰੀਆਂ ਹੱਡੀਆਂ ਤੁੜਵਾ ਵੀ ਸਕਦੀ ਹੈ। ਇਸੇ ਤਰ੍ਹਾਂ ਕੰਗਨਾ ਨਾਲ ਵਾਪਰਿਆ। ਕਿਸਾਨ ਅੰਦੋਲਨ ਵੇਲੇ ਕੰਗਨਾ ਨੇ ਜਿੱਥੇ ਹੋਰ ਕਈ ਤਰ੍ਹਾਂ ਦੇ ਬਿਆਨ ਦਾਗੇ, ਸਿਰਫ ਬੀਜੇਪੀ ਤੇ ਮੋਦੀ ਸਰਕਾਰ ਦੀਆਂ ਨਜ਼ਰਾਂ ਦੇ ਵਿੱਚ ਚਹੇਤੇ ਬਣਨ ਲਈ, ਖਾਸ ਬਣਨ ਲਈ, ਉਦੋਂ ਕੰਗਨਾ ਨੇ ਇੱਕ ਬਿਆਨ ਇਹ ਦਿੱਤਾ ਸੀ ਕਿ ਕਿਸਾਨ ਅੰਦੋਲਨ ਦੇ ਵਿੱਚ ਇਹ ਜਿਹੜੇ ਕਿਸਾਨ ਨੇ, ਇਹ ਇੱਥੇ ਰੇਪ ਕਰ ਰਹੇ ਨੇ, ਇਹ ਕਤਲ ਕਰ ਰਹੇ ਨੇ।
ਐਦਾਂ ਦਾ ਬਿਆਨ ਦਿੱਤਾ ਸੀ। ਤਾਂ ਉਸ ਤੋਂ ਬਾਅਦ ਕੰਗਣਾ ਤੇ ਇਹ ਕੇਸ ਕੀਤਾ ਗਿਆ ਕਿ ਪੂਰੇ ਦੇਸ਼ ਦੇ ਕਿਸਾਨਾਂ ਦੇ ਉੱਪਰ ਇਹਨੇ ਇਹ ਬਹੁਤ ਵੱਡਾ ਇਲਜ਼ਾਮ ਲਾਇਆ ਤੇ ਉਹਦੇ ਇਸ ਬਿਆਨ ਦੇ ਨਾਲ ਵੱਡੇ ਰੌਲਾ ਪੈ ਸਕਦਾ ਸੀ, ਵੱਡੇ ਝਗੜੇ ਭੜਕ ਸਕਦੇ ਸੀ, ਕਿਉਂਕਿ ਜੇਕਰ ਕਿਸਾਨਾਂ ਨੂੰ ਜਾਂ ਜਿਹੜੇ ਪਿੰਡਾਂ ਸ਼ਹਿਰਾਂ 'ਚ ਬੈਠੇ, ਦੇਸ਼ 'ਚ ਬੈਠੇ ਕਰੋੜਾਂ ਕਿਸਾਨ ਨੇ, ਉਹਨਾਂ ਨੂੰ ਗੁੱਸਾ ਆ ਜਾਂਦਾ ਤਾਂ ਬਹੁਤ ਕੁਝ ਹੋ ਸਕਦਾ ਸੀ। ਤੇ ਇਸ ਕਰਕੇ ਵਕੀਲਾਂ ਨੇ ਕੰਗਣਾ ਤੇ ਕੇਸ ਕੀਤਾ ਸੀ ਕਿ ਕੰਗਣਾ ਦਾ ਇਹ ਬਿਆਨ ਦੇਸ਼ ਧਰੋਹ ਤੱਕ ਦਾ ਬਿਆਨ ਹੈ, ਕੰਗਣਾ ਨੇ ਬਹੁਤ ਜ਼ਿਆਦਾ ਭੜਕਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਪਹਿਲਾਂ ਉਹ ਕੇਸ ਕੀਤਾ ਗਿਆ, ਉਸ ਤੋਂ ਬਾਅਦ ਹੁਣ ਉਹਦੀ ਰਿਵੀਜ਼ਨ ਪਟੀਸ਼ਨ ਜਿਹੜੇ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਆਗਰਾ ਦੇ, ਰਮਾ ਸ਼ੰਕਰ ਸ਼ਰਮਾ, ਉਹਨਾਂ ਨੇ ਪਾਈ ਸੀ ਤੇ ਉਸ ਮਾਮਲੇ ਦੇ ਵਿੱਚ ਅਦਾਲਤ ਨੇ ਕੇਸ ਸਵੀਕਾਰ ਕਰ ਲਿਆ। ਮਤਲਬ ਕੰਗਣਾ ਤੇ ਹੁਣ ਦੇਸ਼ ਧਰੋਹ ਦੇ ਕੇਸ ਦਾ ਜਿਹੜਾ ਉਹ ਮਾਮਲਾ, ਉਹ ਅਦਾਲਤ ਦੇ ਵਿੱਚ ਚੱਲੇਗਾ। ਜੇ ਵਕੀਲਾਂ ਨੇ ਉਹ ਸਾਬਤ ਕਰਤਾ ਤਾਂ ਫਿਰ ਕੰਗਣਾ ਨੂੰ ਦੇਸ਼ ਧਰੋਹ ਦੇ ਕੇਸ ਦੇ ਮਾਮਲੇ 'ਚ ਗ੍ਰਿਫਤਾਰ ਵੀ ਕੀਤਾ ਜਾ ਸਕਦਾ ਹੈ ਤੇ ਸਜ਼ਾ ਵੀ ਹੋ ਸਕਦੀ ਹੈ। ਔਰ ਇਹ ਸਭ ਕੁਝ ਉਦੋਂ ਹੋ ਰਿਹਾ ਹੈ ਜਦੋਂ ਕੰਗਣਾ ਬੀਜੇਪੀ 'ਚ ਹੈ, ਉਹ ਮੰਡੀ ਤੋਂ ਕੰਗਣਾ ਦੀ ਐਮਪੀ ਹੈ, ਸਾਂਸਦ ਹੈ ਤੇ ਮੋਦੀ ਸਰਕਾਰ ਦੀ ਬਹੁਤ ਚਹੇਤੀ ਵੀ ਹੈ ਤੇ ਉਹਨਾਂ ਦੀ ਸੈਂਟਰ 'ਚ ਸਰਕਾਰ ਹੋਣ ਦੇ ਬਾਵਜੂਦ ਅਦਾਲਤ ਦੇ ਵਿੱਚ ਕੰਗਣਾ ਦੇ ਉੱਪਰ ਇਹ ਦੇਸ਼ ਧਰੋਹ ਦਾ ਜਿਹੜਾ ਮੁਕੱਦਮਾ ਉਹ ਕੀਤਾ ਗਿਆ। ਹੁਣ ਇਹ ਸਾਰੇ ਕੁਝ ਦੇ ਉੱਪਰ ਤੁਸੀਂ ਕੀ ਕਹੋਗੇ? ਕੀ ਕੰਗਣਾ ਨੂੰ ਸਜ਼ਾ ਹੋ ਸਕਦੀ ਹੈ? ਜਿਹੜਾ ਕੁਝ ਉਹ ਕੰਗਣਾ ਨੇ ਉਦੋਂ ਬੋਲਿਆ ਸੀ, ਚਾਹੇ ਬੇਬੇ ਮਹਿੰਦਰ ਕੌਰ ਬਾਰੇ ਜਿਹੜੇ ਬਠਿੰਡਾ ਕੇਸ 'ਚੋਂ ਫਸੀ ਪਈ ਹੈ, ਤੇ ਚਾਹੇ ਕਿਸਾਨਾਂ ਬਾਰੇ ਉਹ ਕੁਝ ਜਿਹਦੇ ਕਰਕੇ ਉਹਦੇ ਤੇ ਆਗਰਾ ਦੀ ਅਦਾਲਤ 'ਚ ਕੇਸ ਕੀਤਾ ਹੈ, ਕੀ ਤੁਸੀਂ ਮੰਨਦੇ ਹੋ ਕਿ ਕੰਗਣਾ ਨੇ ਵਾਕਿਆ ਹੀ ਬਹੁਤ ਵੱਡੀ ਇਹ ਮੂਰਖਤਾ ਵਾਲੀਆਂ ਗੱਲਾਂ ਕੀਤੀਆਂ ਨੇ? ਆਪਣਾ ਕਮੈਂਟ ਲਿਖਿਓ, ਮੈਂ ਦੂਜੀ ਖਬਰ ਤੇ ਜਾਣਾ। ਦੂਜੀ ਵੱਡੀ ਖਬਰ ਹੈ, ਉਮਰ ਕੈਦ ਦੀ ਸਜ਼ਾ ਹੋਈ ਹੈ। ਕਿੱਥੇ ਹੋਈ ਹੈ? ਮੋਹਾਲੀ ਦੇ ਵਿੱਚ। ਇੱਕ ਅਭਿਸ਼ੇਕ ਸ਼ਰਮਾ ਨਾਂ ਦਾ ਵਿਅਕਤੀ ਹੈ, ਉਹਨੂੰ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਕੀਤੀ ਹੈ ਤੇ ਉਹਨੇ ਜਿਹੜਾ ਕੰਮ ਕੀਤਾ ਸੀ ਉਹ ਬਹੁਤ ਭੈੜਾ ਸੀ। ਆਪਣੇ ਹੀ 5 ਮਹੀਨਿਆਂ ਦੇ ਬੱਚੇ ਨੂੰ ਉਹਨੇ ਗਲਾ ਘੁੱਟ ਕੇ ਮਾਰ ਦਿੱਤਾ ਸੀ। 2022 ਦੇ ਵਿੱਚ ਜ਼ੀਰਕਪੁਰ ਥਾਣੇ ਦੇ ਵਿੱਚ ਕੇਸ ਦਰਜ ਹੋਇਆ ਸੀਗਾ ਤੇ ਹੁਣ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਔਰ ਇਹ ਮਾਮਲਾ ਸੱਚਮੁੱਚ ਸੁਣ ਕੇ ਇੱਕ ਵਾਰ ਬੰਦਾ ਸੋਚੀਂ ਪੈ ਜਾਂਦਾ ਵੀ ਯਾਰ ਇਹ ਚੱਲ ਕੀ ਰਿਹਾ। ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਬੜੀਆਂ ਖਬਰਾਂ ਆਉਣ ਲੱਗੀਆਂ। ਮਾਂ ਬਾਪ ਨੇ ਆਪਣੇ ਬੱਚੇ ਨੂੰ ਮਾਰਤਾ, ਮਾਂ ਨੇ ਬੱਚਾ ਮਾਰਤਾ, ਪਿਓ ਨੇ ਮਾਰਤਾ, ਜਾਂ ਪਰਿਵਾਰ ਦੇ ਵਿੱਚ ਪਤੀ ਨੇ ਪਤਨੀ ਮਾਰਤੀ, ਪਤਨੀ ਨੇ ਪਤੀ ਮਾਰਤਾ, ਪੁੱਤ ਨੇ ਮਾਂ ਮਾਰਤੀ ਜਾਂ ਪਿਓ, ਇਦਾਂ ਦੀਆਂ ਖਬਰਾਂ ਇੰਨੀਆਂ ਜ਼ਿਆਦਾ ਆਉਣ ਲੱਗੀਆਂ ਕਿ ਲਾਜ਼ਮੀ ਜਿਹੜਾ ਮਨ ਹੈ ਉਹ ਡਰ ਜਾਂਦਾ ਔਰ ਚਿੰਤਾ ਨਾਲ ਭਰ ਜਾਂਦਾ ਕਿ ਇਹ ਚੱਲ ਕੀ ਰਿਹਾ।
ਹੁਣ ਜਿਹੜੀ ਅਗਲੀ ਵੱਡੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨੀ, ਉਹ ਕੇਂਦਰੀ ਮੰਤਰੀ ਦੇ ਬਿਆਨ ਬਾਰੇ ਹੈ। ਕੇਂਦਰੀ ਮੰਤਰੀ ਰਵਨੀਤ ਬਿੱਟੂ ਨੇ ਇੱਕ ਬੜਾ ਅਜੀਬ ਬਿਆਨ ਦਿੱਤਾ। ਵੈਸੇ ਤਾਂ ਉਹ ਅਜੀਬ ਬਿਆਨ ਹੀ ਜ਼ਿਆਦਾਤਰ ਦਿੰਦੇ ਨੇ, ਪਰ ਹੁਣ ਵੀ ਉਹਨਾਂ ਦਾ ਬਿਆਨ ਬੜਾ ਅਜੀਬ ਹੈ। ਪਿਛਲੇ ਦਿਨੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਇੱਕ ਬਹੁਤ ਵੱਡਾ ਸੰਘਰਸ਼ ਯੂਨੀਵਰਸਿਟੀ ਬਚਾਉਣ ਦੇ ਲਈ ਹੋਇਆ, ਮਤਲਬ ਯੂਨੀਵਰਸਿਟੀ ਪੰਜਾਬ ਦੇ ਕੰਟਰੋਲ 'ਚ ਰੱਖਣ ਲਈ ਹੋਇਆ। ਤਾਂ ਰਵਨੀਤ ਬਿੱਟੂ ਨੇ ਕੱਲ੍ਹ ਇੱਕ ਬਿਆਨ ਸੁੱਟਿਆ, ਉਹ ਪਤਾ ਨਹੀਂ ਬਿਆਨ ਕੱਢਦੇ ਕਿੱਥੋਂ ਨੇ ਇਹੋ ਜਿਹਾ ਵਿਵਾਦਤ। ਕਹਿੰਦਾ ਵੀ ਜਿਹੜੇ ਇਹ ਸਾਰੇ ਆਏ ਸੀ ਯੂਨੀਵਰਸਿਟੀ ਬਚਾਉਣ, ਇਹਨਾਂ ਚੋਂ ਪੜ੍ਹਦਾ ਤਾਂ ਕੋਈ ਵੀ ਨਹੀਂ, ਇਹਨਾਂ ਦਾ ਪੜ੍ਹਾਈ ਨਾਲ ਕੋਈ ਸਬੰਧ ਹੀ ਨਹੀਂ। ਤੇ ਇਹ ਕਹਿੰਦਾ ਜਿਹੜੇ ਪਿੰਡਾਂ ਚੋਂ ਉੱਠ ਉੱਠ ਕੇ ਆਏ ਨੇ, ਇਹ ਤਾਂ ਸਾਰੇ ਐਵੇਂ ਨਜਾਇਜ਼ ਰੌਲਾ ਪਾਉਣ ਆਏ ਸੀ ਤੇ ਇਹਨਾਂ ਨੇ ਤਾਂ ਐਵੇਂ ਖਰੂਦ ਹੀ ਪਾਉਣਾ ਹੁੰਦਾ ਤੇ ਇਹ ਐਵੇਂ ਖਰੂਦ ਪਾ ਕੇ ਗਏ ਨੇ। ਹੁਣ ਰਵਨੀਤ ਬਿੱਟੂ ਦੇ ਇਸ ਬਿਆਨ ਦੇ ਉੱਪਰ ਰੌਲਾ ਪੈਣਾ ਹੀ ਸੀ। ਮੈਂ ਬਿੱਟੂ ਨੂੰ ਪੁੱਛਣਾ ਚਾਹੂੰਗਾ, ਬਿੱਟੂ ਸਾਹਿਬ, ਤੁਸੀਂ ਵੀ ਬਹੁਤ ਪੜ੍ਹਾਈ ਬਾਰੇ ਗੱਲਾਂ ਕਰ ਲੈਂਦੇ ਹੋ, ਤੁਹਾਡੀ ਸਰਕਾਰ ਦੇ ਜਿਹੜੇ ਮੰਤਰੀ ਨੇ ਉਹ ਕਿੰਨੇ ਕੁ ਪੜ੍ਹਾਈ ਨਾਲ ਜੁੜੇ ਨੇ ਜਾਂ ਅੱਜ ਪੜ੍ਹ ਰਹੇ ਨੇ? ਤੁਸੀਂ ਇਸ ਟਾਈਮ ਜਿਸ ਡਿਪਾਰਟਮੈਂਟ ਦੇ ਰਾਜ ਮੰਤਰੀ ਬਣੇ ਹੋ, ਉਸ ਡਿਪਾਰਟਮੈਂਟ ਬਾਰੇ ਤੁਹਾਨੂੰ ਕਿੰਨੀ ਕੁ ਸਮਝ ਸੀ ਪਹਿਲਾਂ? ਕੀ ਤੁਸੀਂ ਰੇਲਾਂ ਦੀ ਡਰਾਈਵਿੰਗ ਕਰਦੇ ਰਹੇ ਹੋ? ਹੈਂ? ਔਰ ਬਿੱਟੂ ਸਾਹਿਬ, ਤੁਹਾਡੇ ਦਾਦਾ ਬੇਅੰਤ ਸਿੰਘ ਪੰਜਾਬ ਦਾ ਮੁੱਖ ਮੰਤਰੀ ਬਣ ਕੇ ਪੰਜਾਬ ਚਲਾਉਂਦੇ ਰਹੇ। ਕਿੰਨਾ ਕੁ ਉਹਨਾਂ ਨੇ ਪਹਿਲਾਂ ਪੰਜਾਬ ਚਲਾਇਆ ਹੋਇਆ ਸੀ, ਕਿੰਨੇ ਕੁ ਰਾਜੇ ਮਹਾਰਾਜੇ ਰਹੇ ਸੀ? ਹੈਂ? ਦੇਖੋ, ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ ਦੇ ਬਹੁਤ ਵੱਡੀ ਗਿਣਤੀ ਜਿਹੜੇ ਬੱਚੇ, ਧੀਆਂ ਤੇ ਪੁੱਤ ਪੜ੍ਹਦੇ ਨੇ, ਉਹਨਾਂ ਦੇ ਮਾਪੇ ਪਿੰਡਾਂ 'ਚ ਬੈਠੇ ਨੇ। ਔਰ ਇਨਸਾਫ ਪਸੰਦ ਲੋਕ ਜਿਹੜੇ ਨੇ, ਉਹ ਚਾਹੇ ਉਹ ਮਸਲਾ ਉਹਨਾਂ ਨਾਲ ਜੁੜਦਾ ਹੋਵੇ ਤੇ ਚਾਹੇ ਨਾ, ਉਹ ਤਾਂ ਖੜਦੇ ਨੇ। ਹੁਣ ਜਦੋਂ ਅਫਗਾਨ ਆਉਂਦੇ ਸੀ, ਮੁਗਲ ਆਉਂਦੇ ਸੀ ਤੇ ਉਹ ਧੀਆਂ ਨੂੰ ਚੁੱਕ ਕੇ ਲੈ ਜਾਂਦੇ ਸੀ, ਤੇ ਜਿਹੜੇ ਸਿੰਘ ਉਹਨਾਂ ਧੀਆਂ ਨੂੰ ਬਚਾਉਣ ਜਾਂਦੇ ਸੀ, ਉਹ ਧੀਆਂ ਉਹਨਾਂ ਦੀਆਂ ਨਹੀਂ ਹੁੰਦੀਆਂ ਸੀ, ਉਹ ਉਹਨਾਂ ਦੇ ਘਰ ਦੀਆਂ ਨਹੀਂ ਹੁੰਦੀਆਂ ਸੀ, ਨਾ ਹੀ ਉਹ ਆਪ ਉਹ ਕੁੜੀਆਂ ਹੁੰਦੇ ਸੀ, ਪਰ ਹੱਕ, ਸੱਚ ਤੇ ਇਨਸਾਫ ਦੀ ਖਾਤਰ ਉਹ ਜਾਂਦੇ ਸੀ। ਜਦੋਂ ਸ਼ਹੀਦ ਭਗਤ ਸਿੰਘ ਹੋਰੀਂ ਆਜ਼ਾਦੀ ਦੀ ਲੜਾਈ ਲੜਦੇ ਹੋਏ, ਕਰਤਾਰ ਸਿੰਘ ਸਰਾਭਾ ਜੀ ਹੋਰੀਂ ਸ਼ਹੀਦ ਹੋਏ, ਉਦੋਂ ਤੁਹਾਡੇ ਸਾਡੇ ਪਰਿਵਾਰਾਂ ਚੋਂ ਕੋਈ ਕਿਉਂ ਨਹੀਂ ਹੋਇਆ? ਅੰਗਰੇਜ਼ਾਂ ਦੀ ਗੁਲਾਮੀ ਤਾਂ ਆਪਣੇ ਸਾਰਿਆਂ ਦੇ ਟੱਬਰਾਂ ਤੇ ਵੀ ਸੀ ਨਾ ਉਦੋਂ। ਜਿਹੜੇ ਬੰਦੇ ਆਪਣੀ ਜ਼ਿੰਮੇਵਾਰੀ ਸਮਝਦੇ ਨੇ ਇਨਸਾਫ ਦੇ ਲਈ, ਜਾਗਦੀਆਂ ਜ਼ਮੀਰਾਂ ਵਾਲੇ ਚੇਤਨ ਲੋਕ, ਉਹ ਹਰ ਥਾਂ ਤੇ ਜਾਂਦੇ ਨੇ। ਦੁਨੀਆ ਦੇ ਵਿੱਚ ਕਿਸੇ ਹੋਰ ਕੋਈ ਤਕੜਾ ਦੇਸ਼ ਕਿਸੇ ਗਰੀਬ ਜਿਹੇ ਦੇਸ਼ ਦੇ ਉੱਪਰ ਕਬਜ਼ਾ ਕਰਨ ਲਈ ਹਮਲਾ ਕਰਦੇ, ਤਾਂ ਉਹਨਾਂ ਦੇਸ਼ਾਂ ਦੇ ਵਿੱਚੋਂ ਦੂਜੇ ਦੇਸ਼ਾਂ 'ਚੋਂ ਵੀ ਲੋਕ ਉਹਦਾ ਵਿਰੋਧ ਕਰਨ ਲਈ ਧਰਨੇ, ਮੁਜ਼ਾਹਰੇ, ਰੈਲੀਆਂ ਕਰਦੇ ਨੇ, ਜਿਹੜੇ ਉਸ ਦੇਸ਼ 'ਚ ਰਹਿੰਦੇ ਹੀ ਨਹੀਂ ਹੁੰਦੇ। ਇਹ ਆ ਇਨਸਾਫ ਦਾ ਤਕਾਜ਼ਾ। ਜਦੋਂ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਕੋਲ ਆਏ ਸੀ ਵੀ ਸਾਡੇ ਤੇ ਜ਼ੁਲਮ ਹੋ ਰਿਹਾ, ਸਾਡੀ ਰੱਖਿਆ ਕਰੋ, ਤੇ ਗੁਰੂ ਸਾਹਿਬ ਨੇ ਜਾ ਕੇ ਚਾਂਦਨੀ ਚੌਂਕ 'ਚ ਆਪਣੀ ਮਹਾਨ ਲਾਸਾਨੀ ਕੁਰਬਾਨੀ ਦਿੱਤੀ ਸੀ। ਉਦੋਂ ਗੁਰੂ ਤੇਗ ਬਹਾਦਰ ਸਾਹਿਬ ਤਾਂ ਸਿੱਧੇ ਰੂਪ 'ਚ ਉਹ ਦਰਦ ਨਹੀਂ ਭੋਗ ਰਹੇ ਸੀ, ਪਰ ਉਹਨਾਂ ਨੇ ਇਨਸਾਫ ਤੇ ਹੱਕ ਦੇ ਲਈ ਆਵਾਜ਼ ਉਠਾਈ ਨਾ, ਤੇ ਜਿਹੜੇ ਉਹਨਾਂ ਦੇ ਪੈਰੋਕਾਰ ਨੇ, ਫਿਰ ਉਹ ਇੰਜ ਕਿਉਂ ਨਾ ਕਰਨ?
ਬਿੱਟੂ ਸਾਹਿਬ, ਤੁਹਾਡੇ ਇਹ ਸਮਝ ਨਹੀਂ ਗੱਲ ਆਉਣੀ ਬਈ ਹੱਕ, ਸੱਚ ਤੇ ਇਨਸਾਫ ਲਈ ਜਿਹੜੇ ਖੜਨ ਵਾਲੇ ਲੋਕ ਨੇ, ਉਹ ਜ਼ਰੂਰੀ ਨਹੀਂ ਕਿ ਆਪਦੇ ਨਾਲ ਹੋਏ ਧੱਕੇ ਵੇਲੇ ਹੀ ਖੜਨ। ਉਹ ਤਾਂ ਉਦੋਂ ਵੀ ਖੜ ਸਕਦੇ ਨੇ ਜਦੋਂ ਧੱਕਾ ਜ਼ਬਰ ਦੂਜਿਆਂ ਨਾਲ ਹੁੰਦਾ। ਪਰ ਮੈਂ ਫਿਰ ਕਹਾਂ, ਤੁਹਾਡੇ ਇਹ ਕਹਾਣੀ ਸਮਝ 'ਚ ਨਹੀਂ ਆਉਣੀ, ਕਿਉਂਕਿ ਤੁਸੀਂ ਤਾਂ ਸਭ ਕੁਝ ਆਪਣੇ ਲਈ ਕਰਦੇ ਹੋ। ਕਦੇ ਤੁਸੀਂ ਆਪਣੇ ਲਈ ਹੀ ਕਾਂਗਰਸ 'ਚ ਕੰਮ ਕਰਦੇ ਹੋ ਤੇ ਤੁਸੀਂ ਕਹਿੰਦੇ ਹੋ ਬੀਜੇਪੀ ਵਾਲਿਆਂ ਨੂੰ ਤਾਂ ਮੈਂ ਜੁੱਤੀ ਮਾਰ ਕੇ ਗੰਦੀ ਨਾ ਕਰਾਂ, ਤੇ ਕਦੇ ਤੁਸੀਂ ਬਾਅਦ 'ਚ ਬੀਜੇਪੀ 'ਚ ਟਪੂਸੀ ਮਾਰ ਜਾਂਦੇ ਹੋ ਤੇ ਤੁਸੀਂ ਕਹਿਣ ਲੱਗ ਜਾਂਦੇ ਹੋ ਬੀਜੇਪੀ ਵਰਗੀ ਪਾਰਟੀ ਕੋਈ ਨਹੀਂ, ਮੈਨੂੰ ਤਾਂ ਅਕਲ ਹੀ ਅੱਜ ਆਈ ਆ ਤੇ ਕਾਂਗਰਸ ਸਾਰੀ ਮਾੜੀ ਆ। 25-25 ਸਾਲ ਕਾਂਗਰਸ ਦੀਆਂ ਤਾਰੀਫਾਂ ਕਰਕੇ ਕਾਂਗਰਸ ਨੂੰ ਇੱਕਦਮ ਮਾੜੀ। ਤੁਹਾਡੀ ਜ਼ੁਬਾਨ, ਤੁਹਾਡਾ ਸਟੈਂਡ, ਤੁਸੀਂ ਕੀ ਕਰ ਰਹੇ ਹੋ? ਮਾੜਾ ਜਿਹਾ ਝਾਤੀ ਮਾਰੋ। ਐਡੀ ਮਤਲਬ ਬੇਗੱਲੀਆਂ, ਮਤਲਬ ਕੋਈ ਸਟੈਂਡ ਨਾ ਹੋਣਾ, ਇਹ ਗੱਲਾਂ ਚੀਜ਼ਾਂ ਕਰਨ ਤੋਂ ਬਾਅਦ ਅੱਜ ਤੁਸੀਂ ਜਦੋਂ ਬਿਆਨ ਦਿੰਦੇ ਹੋ ਤਾਂ ਲੋਕਾਂ ਨੂੰ ਤਾਂ ਹਾਸੀ ਆਉਂਦੀ ਹੈ ਵੀ ਦੱਸ, ਜਿਹੜੇ ਬੰਦੇ ਦਾ ਆਪਦਾ ਪੋਲੀਟੀਕਲ ਕੋਈ ਸਟੈਂਡ ਨਹੀਂ, ਜਿਹੜੀ ਪਾਰਟੀ ਨੂੰ ਇੰਨੇ ਸਾਲ ਨਿੰਦਦਾ ਰਿਹਾ, ਉਹਨੂੰ ਅੱਜ ਚੰਗਾ ਕਹਿਣ ਲੱਗ ਪਿਆ, ਤੇ ਜਿਹਦੀਆਂ ਸ਼ੋਭਾ ਕਰਦਾ ਰਿਹਾ ਕਾਂਗਰਸ ਦੀਆਂ ਰੱਜ ਰੱਜ ਕੇ, ਉਹਨੂੰ ਇੱਕਦਮ ਮਾੜਾ ਕਹਿਣ ਲੱਗ ਪਿਆ। ਤੁਸੀਂ ਕੀ ਹੋ ਪਤਾ ਸਾਰਿਆਂ ਨੂੰ। ਹੁਣ ਅਗਲਾ ਜਿਹੜੀ ਖਬਰ ਹੈ, ਉਹ ਪੁਲਿਸ ਐਨਕਾਊਂਟਰ ਦੀ ਹੈ। ਪੰਜਾਬ ਪੁਲਿਸ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਐਨਕਾਊਂਟਰ ਕੀਤਾ ਹੈ ਅੰਮ੍ਰਿਤਸਰ ਸਾਹਿਬ ਦੇ ਪਿੰਡ ਰਾਮਦਾਵਲੀ ਦੇ ਵਿੱਚ। ਪੁਲਿਸ ਕਹਿੰਦੀ ਹੈ ਕਿ ਅਸੀਂ ਨਾਕਾ ਲਾਇਆ ਹੋਇਆ ਸੀ, ਕੁਝ ਬਦਮਾਸ਼ ਆਏ, ਉਹਨਾਂ ਨੇ ਪੁਲਿਸ ਤੇ ਗੋਲੀ ਚਲਾਤੀ, ਅੱਗੋਂ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਫਿਰ ਉਹਨਾਂ ਦੇ ਗੋਲੀਆਂ ਲੱਗੀਆਂ ਲੱਤਾਂ 'ਚ, ਫਿਰ ਉਹਨਾਂ ਨੂੰ ਜ਼ਖਮੀ ਹਾਲਤ 'ਚ ਫੜ ਲਿਆ ਗਿਆ। ਮੈਂ ਤਾਂ 4 ਮਹੀਨਿਆਂ ਤੋਂ ਇਹ ਕਹਾਣੀ ਰੋਜ਼ਾਨਾ ਹੀ ਇੱਕ ਦੋ ਵਾਰ ਸੁਣ ਲੈਣਾ ਪੁਲਿਸ ਦੀ। ਹੁਣ ਇਹ ਕਹਾਣੀਆਂ ਕਿੰਨੀਆਂ ਸਹੀ ਨੇ ਤੇ ਕਿੰਨੀਆਂ ਗਲਤ ਨੇ, ਇਹ ਤਾਂ ਭਾਈ ਉਹ ਜਿਵੇਂ ਕਹਿੰਦੇ ਹੁੰਦੇ ਆ, ਰੱਬ ਜਾਣਦਾ, ਜਾਂ ਫਿਰ ਜੇ ਅਦਾਲਤ 'ਚ ਇਨਕੁਆਰੀਆਂ ਹੋਣ ਤੇ ਫਿਰ ਉੱਥੇ ਪਤਾ ਲੱਗਦਾ, ਕਿਉਂਕਿ ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਬਹੁਤ ਸਾਰੇ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਵੀ ਹੋਈਆਂ ਨੇ। ਇਸ ਸਾਲ 'ਚ ਹੀ ਕਿੰਨਿਆਂ ਨੂੰ ਹੋਈਆਂ ਨੇ ਤੇ ਵੱਡੇ ਅਫਸਰਾਂ ਨੂੰ ਵੀ ਹੋਈਆਂ ਨੇ। ਹੁਣ ਜਿਹੜੀ ਅਗਲੀ ਖਬਰ ਦੀ ਆਪਾਂ ਗੱਲ ਕਰਨੀ ਹੈ, ਉਹ ਫਿਰੋਜ਼ਪੁਰ ਫਾਜ਼ਿਲਕਾ ਰੋਡ ਜਿਹੜਾ ਜਲਾਲਾਬਾਦ ਦੇ ਵਿੱਚ ਪੁਲਿਸ ਨੇ 1 ਕਿਲੋ ਹੈਰੋਇਨ ਨਸ਼ਾ ਫੜਨ ਦਾ ਦਾਅਵਾ ਕੀਤਾ ਹੈ। ਔਰ ਪੁਲਿਸ ਭਾਈ ਇਹ ਕਹਿੰਦੀ ਹੈ ਵੀ ਅਸੀਂ ਖੜੇ ਸੀ ਨਾਕਾ ਲਾ ਕੇ, ਉਹੀ ਕਹਾਣੀ, ਤੇ ਪਿੱਛੋਂ ਵਿਅਕਤੀ ਆਏ ਤੇ ਉਹਨਾਂ ਨੇ ਸਾਨੂੰ ਵੇਖ ਕੇ ਮੋਟਰਸਾਈਕਲ ਪਿੱਛੇ ਨੂੰ ਮੋੜ ਲਿਆ ਤੇ ਫਿਰ ਅਸੀਂ ਪਿੱਛੇ ਲੱਗ ਕੇ ਜਦੋਂ ਉਹਨਾਂ ਨੂੰ ਫੜਿਆ ਤਾਂ ਕਿਲੋ ਹੈਰੋਇਨ ਉਹਨਾਂ ਕੋਲੋਂ ਬਰਾਮਦ ਕੀਤੀ ਗਈ ਹੈ, ਨਸ਼ਾ ਚਿੱਟਾ। ਹੁਣ ਇਹਦੇ ਤੇ ਆਪਾਂ ਗੱਲ ਇਹ ਹੀ ਕਰਨੀ ਹੈ, ਪਿਛਲੇ ਲਗਭਗ 20 ਕੁ ਸਾਲ ਤੋਂ ਪੰਜਾਬ ਨੂੰ ਚਿੱਟਾ ਜਿਹੜਾ ਉਹ ਇੱਕ ਮਹਾਮਾਰੀ ਬਣ ਕੇ ਚੰਬੜਿਆ, ਅੱਜ ਵੀ ਉਹ ਮਹਾਮਾਰੀ ਉਸੇ ਤਰ੍ਹਾਂ ਚੱਲ ਰਹੀ ਹੈ। ਸਾਰੀਆਂ ਸਰਕਾਰਾਂ ਨੇ ਲੋਕਾਂ ਨਾਲ ਵੱਡੇ ਵਾਅਦੇ, ਵੱਡੇ ਦਾਅਵੇ ਕੀਤੇ ਵੀ ਅਸੀਂ ਚਿੱਟਾ ਖਤਮ ਕਰ ਦਿਆਂਗੇ, ਆਹ ਕਰ ਦਿਆਂਗੇ, ਵਾਹ ਕਰ ਦਿਆਂਗੇ, ਪਰ ਕਿਸੇ ਵੀ ਸਰਕਾਰ ਤੋਂ ਕੁਝ ਨਹੀਂ ਹੋਇਆ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ 4 ਸਾਲ ਬੀਤ ਚੱਲੇ ਨੇ। 4 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਚੋਂ ਚਿੱਟਾ ਨਸ਼ਾ ਖਤਮ ਨਹੀਂ ਕਰ ਸਕੀ। ਯੁੱਧ ਨਸ਼ਿਆਂ ਵਿਰੁੱਧ ਪਿਛਲੇ ਟਾਈਮ ਦੇ ਵਿੱਚ ਚਲਾਇਆ ਗਿਆ, ਸਰਕਾਰ ਦਾਅਵੇ ਕਰਦੀ ਹੈ ਕਿ ਵੱਡੇ ਪੱਧਰ ਤੇ ਨਸ਼ਾ ਖਤਮ ਹੋ ਗਿਆ, ਪਰ ਜਦੋਂ ਪਿੰਡਾਂ 'ਚੋਂ ਲੋਕਾਂ ਤੋਂ ਰਿਪੋਰਟ ਲਈ ਜਾਂਦੀ ਤਾਂ ਲੋਕ ਕਹਿੰਦੇ ਨਹੀਂ ਹੋਇਆ ਯਾਰ, ਉਸੇ ਤਰ੍ਹਾਂ ਮਿਲੀ ਵੀ ਜਾਂਦਾ, ਚੱਲੀ ਵੀ ਜਾਂਦਾ ਤੇ ਉਸੇ ਤਰ੍ਹਾਂ ਓਵਰਡੋਜ਼ ਨਾਲ ਮੌਤਾਂ ਵੀ ਹੋ ਰਹੀਆਂ ਨੇ। ਹੁਣ ਇਹ ਸਭ ਕੁਝ ਦੇ ਉੱਪਰ ਜਦੋਂ ਸਰਕਾਰ ਦੇ ਨੁਮਾਇੰਦਿਆਂ ਨੂੰ ਪੁੱਛਦੇ ਆ ਤਾਂ ਉਹ ਕਹਿੰਦੇ ਆ ਜੀ ਲੋਕ ਗਲਤ ਕਹਿੰਦੇ ਨੇ, ਇਹ ਤਾਂ ਗੱਲ ਇਸ ਤਰ੍ਹਾਂ ਨਹੀਂ ਗੀ, ਨਸ਼ਾ ਤਾਂ ਬਿਲਕੁਲ ਖਤਮ ਹੋਣ ਕਿਨਾਰੇ ਹੈ। ਪਰ ਜਿੱਦਾਂ ਆ ਕਿਲੋ ਕਿਲੋ, 2-2 ਕਿਲੋ, 10-10 ਕਿਲੋ, 5-5 ਕਿਲੋ ਰੋਜ਼ਾਨਾ ਹੀ ਆਪੇ ਹੀ ਪੁਲਿਸ ਫੜਨ ਦੇ ਦਾਅਵੇ ਕਰਦੀ ਹੈ, ਤਾਂ ਫਿਰ ਇੰਨੇ ਬੇਖੌਫ ਤਰੀਕੇ ਦੇ ਨਾਲ ਜੇ ਲੋਕ ਇਹ ਕੰਮ ਕਰ ਰਹੇ ਨੇ ਤਾਂ ਫਿਰ ਇਹਦਾ ਮਤਲਬ ਕੀ ਹੈ, ਇਹਦਾ ਅਰਥ ਕੀ ਹੈ? ਇੱਥੇ ਮੈਂ ਇੱਕ ਗੱਲ ਕਹੂੰਗਾ, ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕਿਸੇ ਨੁਮਾਇੰਦਿਆਂ ਨੂੰ ਭੁਲੇਖਾ ਹੋਵੇ ਵੀ ਥੱਲੇ ਤਾਂ ਨਸ਼ਾ ਬਿਲਕੁਲ ਬੰਦ ਹੋ ਗਿਆ, ਤਾਂ ਜੇ ਉਹਨਾਂ ਨੇ ਚੈੱਕ ਕਰਨਾ ਤਾਂ ਫਿਰ ਉਹ ਆਪਣਾ ਰੁਤਬਾ ਛੱਡ ਕੇ ਆਮ ਜਿਹਾ ਬੰਦਾ ਬਣ ਕੇ ਪਿੰਡ ਦੀਆਂ ਸੱਥਾਂ ਤੇ ਪਿੰਡਾਂ 'ਚ ਜਾ ਕੇ ਪੁੱਛੋ। ਇਹ ਕੰਮ ਮੁੱਖ ਮੰਤਰੀ ਸਾਹਿਬ ਵੀ ਕਰ ਸਕਦੇ ਨੇ। ਫਿਰ ਪਤਾ ਲੱਗੂਗਾ ਅਸਲੀਅਤ ਕੀ ਹੈ, ਫਿਰ ਪਤਾ ਲੱਗੂਗਾ ਕਿ ਅਸਲ 'ਚ ਹੋ ਕੀ ਰਿਹਾ, ਜਿਹੜਾ ਕੁਝ ਲੋਕ ਦੱਸਣਗੇ। ਕਿਉਂਕਿ ਪਿੰਡਾਂ ਮੁਹੱਲਿਆਂ ਦੇ ਵਿੱਚ ਤਾਂ ਜਨਤਾ ਇਹ ਠੋਕ ਵਜਾ ਕੇ ਕਹਿ ਰਹੀ ਅੱਜ ਵੀ ਵੀ ਭਾਈ ਕੋਈ ਬੰਦ ਨਹੀਂ ਹੋਇਆ, ਉਸੇ ਤਰ੍ਹਾਂ ਕੰਮ ਸਾਰਾ ਚੱਲੀ ਜਾਂਦਾ। ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਸ ਮਾਮਲੇ ਤੇ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।